ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਇੱਕ ਨਵੀਂ ਕਲੈਕਸ਼ਨ ਲੈ ਕੇ ਆਏ ਹਾਂ ਜੀ। ਸਭ ਤੋਂ ਪਹਿਲਾਂ ਮੇਰੇ ਭੈਣਾਂ ਨੂੰ ਰਿਕੁਐਸਟ ਹੈ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਪ੍ਰੈਸ ਕਰ ਲਓ ਜੀ, ਜਿਹੜਾ ਤਾਂ ਕਿ ਤੁਹਾਨੂੰ ਜਲਦੀ ਤੋਂ ਜਲਦੀ ਮੇਰੀ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ। ਅੱਜ ਬਹੁਤ ਹੀ ਪਿਆਰੇ ਜਿਹੇ ਡਿਜ਼ਾਈਨਾਂ ਦੇ ਵਿੱਚ ਲੈ ਕੇ ਆਏ ਤੁਹਾਡੇ ਵਾਸਤੇ ਸੂਟ, ਚੈੱਕ ਕਰੋ ਜੀ। ਸਭ ਤੋਂ ਪਹਿਲਾਂ ਮੈਂ ਤੁਹਾਡੇ ਵਾਸਤੇ ਸੂਟ ਲੈ ਕੇ ਆਇਆ ਨੀਡਲ ਵਰਕ ਦੇ ਵਿੱਚ। ਇਹ ਰਹੂਗਾ ਜੀ ਬਰਬਰੀ ਦੇ ਵਿੱਚ ਰਹੂਗਾ ਜੀ, ਬਿਲਕੁਲ ਜੂਟ ਬਰਬਰੀ ਦੇ ਵਿੱਚ ਰਹਿਣ ਵਾਲਾ। ਨੈਕ ਦੇਖੋ, ਬਹੁਤ ਹੀ ਪਿਆਰੀ ਜੀ ਬਣੀ ਹੋਈ ਨੈਕ, ਨੀਚੇ ਚਾਕਾਂ ਦਾ ਵਰਕ ਹੋਇਆ ਜੀ, ਘੇਰੇ ਦਾ ਵਰਕ ਹੋਇਆ, ਬਹੁਤ ਹੀ ਪਿਆਰਾ ਜਿਹਾ ਨੀਡਲ ਵਰਕ ਹੋਇਆ ਜੀ। ਨਾਲ ਤੁਹਾਨੂੰ ਬਾਟਮ ਦਾ ਵਰਕ ਵੀ ਮਿਲੂਗਾ ਤੇ ਸਲੀਵਸ ਦਾ ਵਰਕ ਵੀ ਮਿਲੂਗਾ ਜੀ। ਠੀਕ ਹੈ, ਬਾਟਮ ਦਾ ਵਰਕ, ਇਹ ਬਾਟਮ ਦਾ ਵਰਕ ਹੈ ਤੇ ਸਲੀਵਸ ਦਾ ਵਰਕ ਹੈ ਜੀ। ਬਹੁਤ ਹੀ ਪਿਆਰਾ ਜਿਹਾ ਵਰਕ ਰਹਿਣ ਵਾਲਾ, ਬਾਟਮ ਸਲੀਵਸ ਦਾ ਵਰਕ ਰਹਿਣ ਵਾਲਾ ਜੀ। ਪ੍ਰਾਈਸ ਸਿਰਫ ਰਹਿਣੀ ਹੈ ਜੈਨੂਅਲ ਜੀ। ਜੂਟ ਬਰਬਰੀ ਦੇ ਵਿੱਚ ਸੂਟ ਹੈ ਜੀ। ਦੇਖੋ ਜੀ, ਜੇਕਰ ਤੁਸੀਂ ਸੂਟ ਬਾਏ ਕਰੋਗੇ ਤਾਂ ਇੱਕ ਹਜ਼ਾਰ ਪੰਜਾਹ ਦੇ ਵਿੱਚ ਤੁਹਾਨੂੰ ਸੂਟ ਮਿਲਣਾ ਜੀ ਬਰਬਰੀ ਦਾ, ਤੇ ਇਹ ਅਸੀਂ ਤੁਹਾਨੂੰ ਸੂਟ ਦੇ ਰਹੇ ਹਾਂ ਸਿਰਫ ਨੀਡਲ ਵਰਕ ਹੋਇਆ ਹੋਇਆ ਜੂਟ ਬਰਬਰੀ ਦੇ ਉੱਪਰ ਮਹਿੰਦੀ ਕਲਰ ਵਿੱਚ, ਸੋਲਾਂ ਸੌ 'ਚ ਤੁਹਾਨੂੰ ਇਹ ਸੂਟ ਮਿਲੂਗਾ ਜੀ। ਸੋਲਾਂ ਸੌ ਰੁਪਏ ਦੀ ਪ੍ਰਾਈਸ ਰਹਿਣੀ ਹੈ ਸੂਟ ਦੀ ਨੀਡਲ ਵਰਕ ਦੀ। ਜੂਟ ਬਰਬਰੀ ਤੇ ਰੈਡੀ ਹੈ ਜੀ ਨੀਡਲ ਵਰਕ। ਜੇ ਕਿਸੇ ਮੇਰੀ ਭੈਣ ਨੇ ਲੈਣਾ ਤਾਂ ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਇਸ ਤੋਂ ਬਾਅਦ ਅਸੀਂ ਲੈ ਕੇ ਆਏ ਤੁਹਾਡੇ ਵਾਸਤੇ ਸਿੰਧੀ ਵਰਕ ਦੇ ਸੂਟ। ਲਓ ਜੀ, ਇਹ ਸਿੰਧੀ ਵਰਕ ਦੇ ਸੂਟ ਰਹਿਣੇ ਆ ਜੀ, ਬਹੁਤ ਹੀ ਪਿਆਰੇ ਜਿਹੇ ਸੂਟ ਰਹਿਣਗੇ ਜੀ। ਇਹ ਆਬੂਦਾਈ ਦੇ ਉੱਤੇ ਰੈਡੀ ਹੈ, ਜਨਰਲ ਪ੍ਰਾਈਸ ਦੇ ਵਿੱਚ ਲੈ ਕੇ ਆਏ ਆ, ਚੈੱਕ ਕਰੋ ਜੀ। ਆਬੂਦਾਈ ਦੇ ਵਿੱਚ ਰਹੂਗਾ ਜੀ ਸੂਟ, ਬਹੁਤ ਹੀ ਪਿਆਰਾ ਜਿਹਾ ਸੂਟ ਰਹਿਣ ਵਾਲਾ। ਇਹਦਾ ਘੇਰਾ ਬਹੁਤ ਪਿਆਰਾ, ਡਬਲ ਲੇਅਰ ਦੇ ਵਿੱਚ ਬਣਿਆ ਹੋਇਆ ਘੇਰਾ ਇਹਦਾ। ਮੈਂ ਚੈੱਕ ਕਰਵਾਦਾ ਪੂਰਾ ਸੂਟ ਓਪਨ ਕਰਕੇ ਤੁਹਾਨੂੰ। ਲਓ ਜੀ, ਡਬਲ ਲੇਅਰ ਦੇ ਵਿੱਚ ਘੇਰਾ ਬਣਿਆ ਹੋਇਆ, ਪਾਊਡਰ ਬਲੂ ਕਲਰ ਆਊਗਾ ਜੀ। ਨਾਲ ਤੁਹਾਨੂੰ ਸਲੀਵਸ ਵੀ ਮਿਲਣਗੀਆਂ। ਲਓ ਜੀ, ਇਹ ਵਾਲੀਆਂ ਰਹਿਣੀਆਂ ਜੀ ਇਹਦੀਆਂ ਸਲੀਵਸ। ਠੀਕ ਹੈ ਜੀ, ਇਹ ਸਲੀਵਸ ਰਹਿਣਗੀਆਂ। ਪ੍ਰਾਈਸ ਸਿਰਫ ਦੇ ਰਹੇ ਹਾਂ ਤੁਹਾਨੂੰ ਸਾਢੇ ਪੰਜ ਸੌ, ਸਾਢੇ ਪੰਜ ਸੌ ਦੇ ਵਿੱਚ ਤੁਹਾਨੂੰ ਸੂਟ ਦੇ ਰਹੇ ਹਾਂ ਜੀ ਸਿੰਧੀ ਵਰਕ ਦਾ, ਬਹੁਤ ਹੀ ਪਿਆਰਾ ਜਿਹਾ ਵਰਕ ਹੋਇਆ ਸੂਟ ਸਾਢੇ ਪੰਜ ਸੌ ਦੇ ਵਿੱਚ ਤੁਸੀਂ ਲੈ ਸਕਦੇ ਹੋ ਸਾਡੇ ਕੋਲੋਂ। ਕਲਰ ਤੁਹਾਨੂੰ ਚੈੱਕ ਕਰਵਾ ਦਿੰਦੀ ਹਾਂ ਜੀ ਇਹਦੇ ਵਿੱਚ। ਲਓ ਜੀ, ਇਹਦੇ ਵਿੱਚ ਇੱਕ ਤੁਹਾਨੂੰ ਮਿਲੂਗਾ ਜੀ ਆਫ ਵਾਈਟ ਦੇ ਵਿੱਚ, ਆਫ ਵਾਈਟ ਕਲਰ ਦੇ ਵਿੱਚ ਮਿਲਣਾ ਤੁਹਾਨੂੰ। ਪ੍ਰਾਈਸ ਰਹਿਣੀ ਹੈ ਸਿਰਫ ਇਹਦੀ ਸਾਢੇ ਪੰਜ ਸੌ। ਅਗਲਾ ਸੂਟ ਚੈੱਕ ਕਰੋ ਜੀ, ਇੱਕ ਮਿਲੂਗਾ ਤੁਹਾਨੂੰ ਪੀਚ ਕਲਰ ਦੇ ਵਿੱਚ। ਇਹ ਵਾਲਾ ਕਲਰ ਮਿਲੂਗਾ ਤੁਹਾਨੂੰ ਪੀਚ ਕਲਰ ਦੇ ਵਿੱਚ। ਲਓ ਜੀ, ਕਲਰ ਚੈੱਕ ਕਰਵਾ ਦਾਂ ਤੁਹਾਨੂੰ ਮੈਂ। ਪ੍ਰਾਈਸ ਰਹਿਣੀ ਹੈ ਸਿਰਫ ਇਹਦੀ ਸਾਢੇ ਪੰਜ ਸੌ। ਦੂਸਰਾ ਕਲਰ ਚੈੱਕ ਕਰੋ ਜੀ, ਇੱਕ ਇਹ ਵਾਲਾ ਮਿਲੂਗਾ ਤੁਹਾਨੂੰ। ਦੇਖੋ ਜੀ, ਸਾਢੇ ਪੰਜ ਸੌ ਤੋਂ ਸਿੰਧੀ ਵਰਕ ਦੇ ਸੂਟ ਮਿਲ ਰਹੇ ਆ। ਪੂਰਾ ਫਰੰਟ ਹੈਵੀ ਹੈ ਜੀ ਇਹਦਾ। ਠੀਕ ਹੈ ਜੀ, ਉੱਪਰ ਤੱਕ ਬੂਟੀ ਬਣੀ ਹੋਈ ਹੈ। ਇੱਕ ਪੀਸ ਤੁਹਾਨੂੰ ਖੋਲ ਕੇ ਓਪਨ ਕਰਕੇ ਦਿਖਾਤਾ ਜੀ। ਸਿਰਫ ਸਾਢੇ ਪੰਜ ਸੌ ਇਹਨਾਂ ਸੂਟਾਂ ਦੀ ਪ੍ਰਾਈਸ ਰਹਿਣੀ ਹੈ। ਲਓ ਜੀ, ਅਗਲਾ ਕਲਰ ਚੈੱਕ ਕਰੋ ਜੀ, ਬੜਾ ਪਿਆਰਾ ਜਿਹਾ ਕਲਰ ਰਹੂਗਾ ਜੀ ਇਹ ਵੀ, ਸਾਢੇ ਪੰਜ ਸੌ ਦੀ ਪ੍ਰਾਈਸ ਰਹਿਣੀ ਹੈ। ਇਹ ਵਾਲਾ ਸੂਟ ਚੈੱਕ ਕਰੋ ਜੀ, ਇਹ ਬਰਬਰੀ ਤੇ ਰਹਿਣਾ, ਇਹਦੀ ਪ੍ਰਾਈਸ ਰਹਿਣੀ ਹੈ ਛੇ ਸੌ ਰੁਪਏ। ਇਹ ਬਰਬਰੀ ਤੇ ਰੈਡੀ ਹੈ ਜੀ।
ਛੇ ਸੌ ਦੇ ਵਿੱਚ ਰਹਿਣਾ ਜੀ। ਇਹ ਵਾਲਾ ਚੈੱਕ ਕਰੋ ਜੀ। ਲਓ ਜੀ, ਇਹ ਵੀ ਤੁਹਾਨੂੰ ਸਾਢੇ ਪੰਜ ਸੌ ਦੇ ਵਿੱਚ ਮਿਲਣ ਵਾਲਾ ਸੂਟ। ਲਓ ਜੀ, ਚੈੱਕ ਕਰੋ ਜੀ ਡਿਜ਼ਾਈਨ। ਠੀਕ ਹੈ ਜੀ, ਸਾਢੇ ਪੰਜ ਸੌ ਦੇ ਵਿੱਚ ਸੂਟ ਮਿਲਣਾ ਜੀ। ਲਓ ਜੀ, ਕੇ ਵਾਲਾ ਕਲਰ ਚੈੱਕ ਕਰੋ ਜੀ, ਪੀਚ ਕਲਰ ਦੇ ਵਿੱਚ ਆਊਗਾ। ਇਹਦੀ ਪ੍ਰਾਈਸ ਵੀ ਸਾਢੇ ਪੰਜ ਸੌ ਰਹਿਣੀ ਹੈ ਜੀ। ਲਓ ਜੀ, ਇੱਕ ਇਹ ਵਾਲਾ ਕਲਰ ਆਊਗਾ ਜੀ, ਪ੍ਰਾਈਸ ਰਹਿਣੀ ਸਾਢੇ ਪੰਜ ਸੌ। ਲਓ ਜੀ, ਇੱਕ ਆਊਗਾ ਜੀ ਕਾਫੀ ਦੇ ਵਿੱਚ, ਕਾਫੀ ਕਲਰ ਦੇ ਵਿੱਚ ਆਉਣਾ ਜੀ, ਪ੍ਰਾਈਸ ਇਹਦੀ ਸਾਢੇ ਪੰਜ ਸੌ ਰਹਿਣੀ ਹੈ। ਇੱਕ ਆਊਗਾ ਜੀ ਬਲੈਕ ਕਲਰ ਦੇ ਵਿੱਚ। ਲਓ, ਇਹ ਬਲੈਕ ਚ ਆਊਗਾ ਜੀ। ਠੀਕ ਹੈ ਜੀ, ਪ੍ਰਾਈਸ ਰਹਿਣੀ ਹੈ ਸਾਢੇ ਪੰਜ ਸੌ। ਸਾਢੇ ਪੰਜ ਸੌ ਰੁਪਏ ਤੁਹਾਨੂੰ ਇਹ ਵਾਲੇ ਸੂਟ ਮਿਲਣੇ ਆ ਜੀ ਸਿੰਧੀ ਵਰਕ ਦੇ। ਇਸ ਤੋਂ ਅੱਗੇ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਆ ਕਾਟਨ ਦੇ ਵਿੱਚ ਵੀ ਸਿੰਧੀ ਵਰਕ ਦੇ ਸੂਟ ਰਹਿਣਗੇ ਜੀ। ਲਓ ਜੀ, ਇਹ ਰਹਿਣੇ ਆ ਜੀ ਕਾਟਨ ਦੇ ਵਿੱਚ ਸਿੰਧੀ ਵਰਕ ਦੇ ਸੂਟ। ਬਹੁਤ ਹੀ ਪਿਆਰਾ ਜਿਹਾ ਕਲਰ ਰਹਿਣਾ, ਚੈੱਕ ਕਰੋ ਜੀ। ਇਹਦੀ ਪ੍ਰਾਈਸ ਰਹਿਣੀ ਹੈ ਸਾਢੇ ਛੇ ਸੌ ਰੁਪਏ। ਲਓ, ਇਹਦੀ ਪ੍ਰਾਈਸ ਰਹਿਣੀ ਹੈ ਸਾਢੇ ਛੇ ਸੌ। ਬਹੁਤ ਹੀ ਪਿਆਰਾ ਜਿਹਾ ਸੂਟ ਹੈ, ਕਾਟਨ ਦੇ ਵਿੱਚ ਰਹਿਣਾ ਜੀ, ਸੈਲਫ ਪ੍ਰਿੰਟ ਬਣਿਆ ਹੋਇਆ ਕਾਟਨ ਦੇ ਵਿੱਚ ਵੀ। ਸਾਢੇ ਛੇ ਸੌ 'ਚ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਸਲੀਵਸ ਇਹਦੀਆਂ ਬਣੀਆਂ ਹੋਈਆਂ, ਚੈੱਕ ਕਰੋ। ਲਓ ਜੀ, ਸਲੀਵਸ ਦਾ ਵਰਕ ਵੀ ਤੁਹਾਨੂੰ ਦਿਖਾ ਦਾਂ ਮੈਂ। ਇਹ ਰਹੂਗਾ ਜੀ ਸਲੀਵਸ ਦਾ ਵਰਕ। ਪ੍ਰਾਈਸ ਰਹਿਣੀ ਇਹਦੀ ਸਾਢੇ ਛੇ ਸੌ। ਲਓ ਜੀ, ਇੱਕ ਇਹ ਵਾਲਾ ਕਲਰ ਮਿਲੂਗਾ ਜੀ। ਇਹ ਵੀ ਕਾਫੀ ਮੇਰੀਆਂ ਭੈਣਾਂ ਨੇ ਡਿਮਾਂਡ ਕੀਤੇ ਸੀ, ਦੁਬਾਰਾ ਸੂਟ ਰੈਡੀ ਕਰਵਾਏ ਆ ਜੀ ਅਸੀਂ। ਬਹੁਤ ਸਾਰੇ ਮੈਸੇਜ ਸੀਗੇ, ਦੁਬਾਰਾ ਦੁਬਾਰਾ ਇਹਨਾਂ ਸੂਟਾਂ ਦੇ ਮੈਸੇਜ ਆ ਰਹੇ ਸੀ ਤੇ ਦੁਬਾਰਾ ਰੈਡੀ ਕਰਵਾਤੇ ਆ ਜੀ। ਇਹ ਵਾਲਾ ਸੂਟ ਦੇਖੋ ਜੀ, ਖਾਦੀ 'ਚ ਰਹਿਣਾ, ਪ੍ਰਾਈਸ ਰਹਿਣੀ ਹੈ ਇਹਦੀ ਸਿਰਫ ਸੱਤ ਸੌ ਰੁਪਏ। ਸੱਤ ਸੌ ਰੁਪਏ ਦੇ ਵਿੱਚ ਤੁਸੀਂ ਸੂਟ ਲੈ ਸਕਦੇ ਹੋ, ਖਾਦੀ ਦੇ ਵਿੱਚ ਸਿੰਧੀ ਵਰਕ ਦੇ ਵਿੱਚ ਸੂਟ ਆ ਜੀ। ਕਾਫੀ ਭੈਣਾਂ ਦੀ ਡਿਮਾਂਡ ਸੀ, ਇਹਨਾਂ ਸੂਟਾਂ ਨੂੰ ਦੁਬਾਰਾ RESTOCK ਕੀਤੇ ਆ ਜੀ ਅਸੀਂ। ਇਹਦੇ ਵਿੱਚ ਇੱਕ ਇਹ ਵਾਲਾ ਕਲਰ ਆਊਗਾ ਜੀ। ਲਓ, ਇਹ ਸੱਤ ਸੌ ਚ ਰਹਿਣਾ ਜੀ, ਇਹਦੀ ਪ੍ਰਾਈਸ ਰਹੂਗੀ ਛੇ ਸੌ ਰੁਪਏ। ਲਓ, ਇਹਦੀ ਪ੍ਰਾਈਸ ਰਹਿਣੀ ਆ ਛੇ ਸੌ ਰੁਪਏ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਆ, ਕਾਫੀ ਡਿਮਾਂਡ ਤੇ ਰਹੀ ਇਹਨਾਂ ਸੂਟਾਂ ਦੀ। ਤੁਹਾਨੂੰ ਇਹਦੇ ਵਿੱਚ ਦਿਖਾ ਦੇਣੇ ਆ, ਸਲੀਵਸ ਦਾ ਵਰਕ ਵੀ ਤੁਹਾਨੂੰ ਮਿਲਣ ਵਾਲਾ ਜੀ। ਅਸੀਂ ਓਪਨ ਨਹੀਂ ਕੀਤਾ ਜ਼ਿਆਦਾ ਸੂਟ ਇਹ, ਕਿਉਂਕਿ ਕਾਫੀ ਵਾਰੀ ਵੀਡੀਓ 'ਚ ਪਾ ਚੁੱਕੀ ਹਾਂ, ਪਰ ਹਮੇਸ਼ਾ ਭੈਣਾਂ ਦੀ ਡਿਮਾਂਡ ਰਹਿੰਦੀ ਇਹ ਵਾਲੇ ਸੂਟ ਦੀ। ਲਓ ਜੀ, ਇਹ ਵਾਲਾ ਰਹਿਣਾ ਸਲੀਵਸ ਦਾ ਵਰਕ ਜੀ। ਠੀਕ ਹੈ ਜੀ, ਸਲੀਵਸ ਦਾ ਵਰਕ ਰਹੂਗਾ ਜੀ ਤੇ ਪ੍ਰਾਈਸ ਸਿਰਫ ਇਹਦੀ ਰਹਿਣੀ ਛੇ ਸੌ। ਠੀਕ ਹੈ ਜੀ, ਖਾਦੀ ਵਾਲੇ ਦੀ ਰਹਿਣੀ ਸੱਤ ਸੌ, ਇਹਦੀ ਰਹਿਣੀ ਆ ਛੇ ਸੌ ਰੁਪਏ ਪ੍ਰਾਈਸ। ਇਸ ਤੋਂ ਅੱਗੇ ਤੁਹਾਨੂੰ ਸੂਟ ਦਿਖਾਣੇ ਆ ਜੀ। ਲਓ, ਇਹ ਆਊਗਾ ਜੀ ਬਲੈਕ ਦੇ ਵਿੱਚ, ਇਹ ਵੀ ਖਾਦੀ 'ਚ ਰਹਿਣਾ ਜੀ ਬਲੈਕ ਦੇ ਵਿੱਚ। ਪ੍ਰਾਈਸ ਇਹਦੀ ਵੀ ਸੱਤ ਸੌ ਰੁਪਏ ਰਹਿਣੀ ਆ ਜੀ। ਠੀਕ ਹੈ ਜੀ, ਇੱਕ ਇਹ ਮਾਊਸ ਕਲਰ ਚ ਆਊਗਾ, ਖਾਦੀ ਦੇ ਵਿੱਚ ਬਣਿਆ ਹੋਇਆ ਸੂਟ ਆ ਮਾਊਸ ਕਲਰ ਦੇ ਵਿੱਚ, ਖਾਦੀ ਚ ਰਹੂਗਾ ਜੀ, ਮਾਊਸ ਕਲਰ ਆਊਗਾ ਜੀ। ਪ੍ਰਾਈਸ ਇਹਦੀ ਵੀ ਸੱਤ ਸੌ ਰੁਪਏ ਰਹਿਣੀ ਹੈ। ਲਓ ਜੀ, ਇਹ ਆਉਣਾ ਜੀ ਮਾਊਸ ਕਲਰ।
ਇੱਕ ਇਹ ਵਾਲਾ ਕਲਰ ਆਊਗਾ ਜੀ, ਸਕਿਨ ਕਲਰ ਦੇ ਵਿੱਚ ਆਣਾ, ਸਕਿਨ ਮਾਊਸ ਜਿਹਾ ਕਲਰ ਹੈ ਵੀ। ਇਹਦੀ ਪ੍ਰਾਈਸ ਵੀ ਸਾਢੇ ਛੇ ਸੌ ਰਹਿਣੀ ਹੈ ਜੀ। ਲਓ, ਸਾਢੇ ਛੇ ਸੌ ਦੀ ਪ੍ਰਾਈਸ ਰਹਿਣੀ ਹੈ ਜੀ, ਚੈੱਕ ਕਰੋ ਜੀ। ਠੀਕ ਹੈ ਜੀ, ਇਹ ਸਨ ਸਾਡੇ ਸਿੰਧੀ ਵਰਕ ਦੇ ਕਾਟਨ ਦੇ ਸੂਟ ਵੀ ਤੁਹਾਨੂੰ ਦਿਖਾਤੇ ਅਸੀਂ। ਇਸ ਤੋਂ ਅੱਗੇ ਸਾਡੇ ਕੋਲ ਇਹ ਵਾਲਾ ਸੂਟ ਹੈ ਜੀ, ਇਹ ਵੀ ਚੈੱਕ ਕਰੋ। ਲਓ, ਇਹ ਕ੍ਰਸ਼ ਕਾਟਨ ਤੇ ਹੈ ਜੀ, ਸਿੰਧੀ ਵਰਕ ਦੇ ਵਿੱਚ। ਇਹ ਕ੍ਰਸ਼ ਕਾਟਨ ਤੇ ਰਹੂਗਾ। ਪ੍ਰਾਈਸ ਇਹਦੀ ਵੀ ਰਹਿਣੀ ਆ ਸੱਤ ਸੌ ਰੁਪਏ। ਲਓ ਜੀ, ਇਹ ਕ੍ਰਸ਼ ਕਾਟਨ ਦੇ ਸਲੀਵਸ ਸਭ ਦੀਆਂ ਮਿਲਣਗੀਆਂ ਤੁਹਾਨੂੰ। ਸਲੀਵਸ ਤੇ ਇਹਨਾਂ ਦੇ ਵੀ ਵਰਕ ਹੋਇਆ ਜੀ, ਚੈੱਕ ਕਰਵਾ ਦਈਏ ਜੀ ਸਲੀਵਸ ਦਾ ਵਰਕ। ਲਓ, ਇਹ ਸਲੀਵਸ ਦਾ ਵਰਕ ਹੈ ਜੀ। ਪ੍ਰਾਈਸ ਰਹਿਣੀ ਇਹਦੀ ਸੱਤ ਸੌ ਰੁਪਏ। ਇਹ ਵਾਲਾ ਸੂਟ ਚੈੱਕ ਕਰੋ ਜੀ, ਵਾਈਨ ਕਲਰ ਤੇ ਆਊਗਾ ਜੀ ਇਹ। ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਰਹਿਣ ਵਾਲਾ। ਦੇਖੋ ਜੀ, ਡਿਜ਼ਾਈਨ ਦੇਖੋ, ਬਹੁਤ ਜ਼ਿਆਦਾ ਪਿਆਰਾ ਡਿਜ਼ਾਈਨ ਹੈ। ਨੈਕ ਬਣਿਆ ਹੋਇਆ, ਘੇਰਾ ਬਣਿਆ ਹੋਇਆ ਨੀਚੇ। ਠੀਕ ਹੈ ਜੀ, ਇਹ ਵਾਲੀਆਂ ਬਣੀਆਂ ਹੋਈਆਂ ਸਲੀਵਸ। ਪ੍ਰਾਈਸ ਰਹਿਣੀ ਇਹਦੀ ਸਾਢੇ ਸੱਤ ਸੌ। ਸਾਢੇ ਸੱਤ ਸੌ ਦੇ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਜੀ ਸਾਡੇ ਕੋਲ। ਸਾਢੇ ਸੱਤ ਸੌ ਦੇ ਵਿੱਚ ਲੈ ਸਕਦੇ ਹੋ ਸੂਟ ਇਹ ਵਾਲਾ, ਬਹੁਤ ਹੀ ਪਿਆਰਾ ਜਿਹਾ ਸੂਟ ਰਹੂਗਾ ਜੀ ਸਾਢੇ ਸੱਤ ਸੌ ਦੇ ਵਿੱਚ। ਠੀਕ ਹੈ ਜੀ, ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ। ਉੱਪਰ ਰੈਡੀ ਹੈ ਜੀ, ਇਹਦੀ ਪ੍ਰਾਈਸ ਰਹਿਣੀ ਹੈ ਸੱਤ ਸੌ ਰੁਪਏ। ਠੀਕ ਹੈ ਜੀ, ਸੱਤ ਸੌ ਰੁਪਏ ਚ ਰਹੂਗੀ ਇਹਦੀ ਪ੍ਰਾਈਸ। ਖਾਦੀ ਤੇ ਰੈਡੀ ਹੈ, ਵਾਈਨ ਕਲਰ ਦੇ ਵਿੱਚ, ਕਾਟਨ ਖਾਦੀ ਹੈ ਜੀ ਇਹ। ਇਹ ਕਾਟਨ ਦਾ ਸੂਟ ਸੀ ਜੋ ਤੁਹਾਨੂੰ ਦਿਖਾਇਆ। ਇਹਦੀ ਪ੍ਰਾਈਸ ਰਹਿਣੀ ਹੈ ਸੱਤ ਸੌ ਰੁਪਏ। ਲਓ ਜੀ, ਇਸ ਤੋਂ ਅੱਗੇ ਤੁਹਾਨੂੰ ਸੂਟ ਦਿਖਾਵਾਂਗੇ ਜੀ। ਇਹ ਵਾਲਾ ਸੂਟ ਚੈੱਕ ਕਰੋ ਜੀ, ਇਹ ਸਾਡੇ ਕੋਲ ਰੈਡੀ ਹੋਇਆ। ਇਹਦਾ ਕਾਫੀ ਡਿਮਾਂਡ ਸੀ ਕਾਪਰ ਜੇ ਕਲਰ ਦੀ, ਕਾਪਰ ਰੈਸਟ ਕਲਰ ਦੀ, ਤੇ ਦੁਬਾਰਾ ਰੀਸਟਾਕ ਕੀਤੀ ਹੈ ਜੀ ਇਹ ਵਾਲੇ ਸੂਟ। ਲਓ ਜੀ, ਇਹ ਵਾਲੀ ਰਹਿਣੀ ਹੈ ਜੀ ਨਾਲ ਬਾਟਮ ਆਫ ਵਾਈਟ ਦੇ ਵਿੱਚ, ਤੇ ਬਹੁਤ ਹੀ ਪਿਆਰਾ ਜਿਹਾ ਕਲਰ ਹੈ ਕਾਪਰ ਰੈਸਟ। ਕਾਫੀ ਡਿਮਾਂਡ ਰਹੀ ਹੈ ਇਹ ਵਾਲੇ ਕਲਰ ਦੀ। ਚੈੱਕ ਕਾਟਨ ਚੈੱਕ ਬਰਬਰੀ ਹੈ ਜੀ, ਉਹਦੇ ਉੱਪਰ ਬਣਿਆ ਹੋਇਆ। ਸੌਰੀ, ਕਾਟਨ ਚੈੱਕ ਬਰਬਰੀ ਨਹੀਂ, ਮਸਲੀਨ ਚੈੱਕ ਬਰਬਰੀ ਹੈ ਜੀ। ਠੀਕ ਹੈ ਜੀ, ਮਸਲੀਨ ਚੈੱਕ ਬਰਬਰੀ ਤੇ ਰੈਡੀ ਹੈ ਜੀ ਇਹ। ਇਹ ਬਣੀ ਹੋਈ ਹੈ ਬੈਕ ਨੈਕ, ਤੇ ਪ੍ਰਾਈਸ ਇਹਦੀ ਰਹਿਣੀ ਹੈ ਜੀ ਗਿਆਰਾਂ ਸੌ ਰੁਪਏ। ਇਹ ਵਾਲੇ ਸੂਟ ਦੀ ਪ੍ਰਾਈਸ ਗਿਆਰਾਂ ਸੌ ਰਹਿਣੀ ਹੈ ਜੀ, ਫੁਲਕਾਰੀ ਵਾਲੇ ਸੂਟ ਦੀ। ਲਓ ਜੀ, ਇਸ ਤੋਂ ਅੱਗੇ ਤੁਹਾਨੂੰ ਸੂਟ ਦਿਖਾਵਾਂਗੇ ਸਿਲਕ ਪਸ਼ਮੀਨੇ ਦੇ ਵਿੱਚ।
ਲਓ ਜੀ, ਸਿਲਕ ਪਸ਼ਮੀਨੇ ਦੇ ਵਿੱਚ ਰੈਡੀ ਹੋ ਕੇ ਆਏ ਜੀ ਸਾਡੇ ਕੋਲੇ ਸੂਟ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਰਹੂਗਾ ਜੀ। ਕਾਫੀ ਮੇਰੀ ਭੈਣਾਂ ਦੀ ਮੰਗ ਸੀ ਕਿ ਸਿਲਕ ਪਸ਼ਮੀਨੇ 'ਚ ਸੂਟ ਰੈਡੀ ਕਰੋ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਕਲਰ, ਡਬਲ ਟੋਨ ਦੇ ਵਿੱਚ ਰਹਿਣਾ ਜੀ। ਚੈੱਕ ਕਰਾ ਦਿੰਦੇ ਤੁਹਾਨੂੰ। ਦੇਖੋ ਜੀ, ਇਹ ਵਾਲੀ ਆਉਣੀ ਆ, ਅੰਦਰੋਂ ਆਉਣੀ ਬਲੂ ਸ਼ੇਡ, ਉੱਪਰੋਂ ਆਉਣੀ ਆ lemon shade, lemon blue mustard ਦੀ ਸ਼ੇਡ ਆ ਜੀ। ਦੋਨਾਂ ਦੀ ਡਬਲ ਟੋਨ ਹੈ। ਸਟੱਫ ਚੈੱਕ ਕਰੋ ਜੀ, ਸਿਲਕ ਪਸ਼ਮੀਨਾ ਰਹੂਗਾ ਜੀ। ਕੋਈ ਕੰਪਲੇਨ ਨਹੀਂ ਹੈ ਕਿ ਕਿਸੇ ਤਰ੍ਹਾਂ ਦੀ ਤੇ ਬੁਰ ਨਹੀਂ ਆਉਣੀ। ਬਹੁਤ ਪਿਆਰਾ ਸੂਟ ਬਣਿਆ ਹੋਇਆ ਜੀ। ਕਲਰ ਵੀ ਬਹੁਤ ਪਿਆਰਾ ਜੀ, ਬਹੁਤ ਹੀ ਸੋਹਣਾ ਕਲਰ ਦੇ ਵਿੱਚ ਨਿਊ ਸ਼ੇਡ ਦੇ ਵਿੱਚ ਲੈ ਕੇ ਆਏ ਆ। ਸਾਰੀ ਸ਼ਰਟ ਉੱਪਰ ਆਉਣੀ ਹੈ ਫਲਾਵਰ। ਇਹ ਬਣੀ ਹੋਈ ਹੈ ਜੀ, ਬਾਟਮ ਦਾ ਵਰਕ ਹੈ ਜੀ ਇਹਦਾ, ਠੀਕ ਹੈ ਜੀ, ਬਾਟਮ ਦਾ। ਇਹ ਅਸੀਂ ਲੈ ਕੇ ਆਏ ਜੀ ਬੈਕ ਨੈਕ। ਲਓ, ਬਹੁਤ ਪਿਆਰਾ ਸੂਟ ਬਣਨਾ ਜੀ। ਇਹ ਬੈਕ ਨੈਕ ਲੈ ਕੇ ਆਏ ਆ, ਠੀਕ ਹੈ ਜੀ। ਇਸ ਤੋਂ ਅੱਗੇ ਤੁਹਾਨੂੰ ਮਿਲਣਗੀਆਂ ਫੁੱਲ ਹੈਵੀ ਸਲੀਵਸ, ਇਹ ਵਾਲੀਆਂ ਮਿਲਣਗੀਆਂ ਤੁਹਾਨੂੰ ਸਲੀਵਸ। ਲਓ ਜੀ, ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਪੰਦਰਾਂ ਸੌ ਰੁਪਏ ਦੀ ਪ੍ਰਾਈਸ ਰਹਿਣੀ ਹੈ। ਲਓ ਜੀ, ਚੈੱਕ ਕਰੋ ਜੀ, ਇਹਦੀ ਲੁੱਕ ਕਿੱਦਾਂ ਆਣੀ ਹੈ ਸੂਟ ਤੇ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ। ਲਓ ਜੀ, ਵੀਡੀਓ 'ਚ ਤੁਸੀਂ ਦੇਖ ਸਕਦੇ ਹੋ, ਐਦਾਂ ਸੂਟ ਰੈਡੀ ਹੋਣਾ ਬਣ ਕੇ। ਬਹੁਤ ਹੀ ਪਿਆਰਾ ਜਿਹਾ ਡਬਲ ਟੋਨ ਦਾ, ਤੁਸੀਂ ਐਦਾਂ ਹੀ ਡਬਲ ਟਾਈ ਡਾਈ ਦਾ ਦੁਪੱਟਾ ਰੈਡੀ ਕਰਵਾ ਸਕਦੇ ਹੋ ਇਹਦੇ ਨਾਲ। ਬਹੁਤ ਪਿਆਰਾ ਸੂਟ ਬਣਨਾ ਜੀ ਇਹ ਵਾਲਾ। ਚੈੱਕ ਕਰੋ ਜੀ, ਬੈਕ ਨੈਕ ਬਹੁਤ ਪਿਆਰੀ ਲੱਗਦੀ ਹੈ ਬਣੀ ਹੋਈ, ਬੈਕ ਸਾਈਡ। ਕਲਰ ਚੈੱਕ ਕਰੋ ਜੀ, ਇਹ ਵੀ ਬਹੁਤ ਪਿਆਰਾ ਕਲਰ ਲੈ ਕੇ ਆਇਆ। ਮਸਟਰਡ ਤੇ ਬਲੂ ਦੀ ਡਬਲ ਟੋਨ ਹੈ ਜੀ, ਮਸਟਰਡ ਤੇ ਬਲੂ ਦੀ ਡਬਲ ਟੋਨ ਹੈ। ਬੈਕ ਸਾਈਡ ਵੀ ਤੁਸੀਂ ਚੈੱਕ ਕਰ ਸਕਦੇ ਹੋ ਜੀ। ਲਓ ਜੀ, ਇਹ ਰਹਿਣੀ ਇਹਦੀ ਬੈਕ ਸਾਈਡ, ਇਹ ਰਹਿਣਾ ਜੀ ਇਹਦੀ ਫਰੰਟ ਸਾਈਡ। ਬਹੁਤ ਹੀ ਪਿਆਰਾ ਜਿਹਾ ਸੂਟ ਹੈ ਜੀ, ਮਸਟਰਡ ਤੇ ਬਲੂ ਦੀ। ਦੇਖੋ, ਛੋਟੇ ਛੋਟੇ ਬਣੇ ਹੋਏ ਫਲਾਵਰ, ਠੀਕ ਹੈ ਜੀ। ਲਓ ਜੀ, ਇਹ ਬਣੀ ਹੋਈ ਬਾਟਮ ਦਾ ਵਰਕ, ਇਹ ਬਾਟਮ ਤੇ ਆਣਾ ਜੀ। ਬੈਕ ਨੈਕ ਤੁਹਾਨੂੰ ਚੈੱਕ ਕਰਵਾ ਦਿੰਨੇ ਆ। ਇਹ ਆਉਣੀ ਆ ਜੀ ਇਹਦੀ ਬੈਕ ਨੈਕ। ਲਓ ਜੀ, ਇਹ ਬੈਕ ਨੈਕ ਆਣੀ ਆ ਤੇ ਇਹ ਵਾਲੀ ਆਉਣੀਆਂ ਤੁਹਾਨੂੰ ਸਲੀਵਸ ਦਾ ਵਰਕ। ਚੈੱਕ ਕਰੋ ਜੀ, ਇਹ ਸਲੀਵਸ ਦਾ ਵਰਕ ਆਊਗਾ। ਬਹੁਤ ਜ਼ਿਆਦਾ ਪਿਆਰਾ ਸੂਟ ਹੈ, ਕਲਰ ਵੀ ਬਹੁਤ ਜ਼ਿਆਦਾ ਪਿਆਰਾ, ਠੀਕ ਹੈ ਜੀ। ਦੋ ਤਿੰਨ ਤਿੰਨ ਸੂਟ ਤੁਹਾਨੂੰ ਇੱਕ ਕਲਰ ਦੇ ਮਿਲ ਜਾਣੇ ਆ। ਬਹੁਤ ਹੀ ਪਿਆਰੇ ਜਿਹੇ ਸੂਟ ਰਹਿਣ ਵਾਲੇ ਆ ਜੀ ਇਹ। ਪ੍ਰਾਈਸ ਸਿਰਫ ਦੇ ਰਿਹਾ ਪੰਦਰਾਂ ਸੌ, ਤੁਹਾਨੂੰ ਕਿਤੋਂ ਵੀ ਦੋ ਹਜ਼ਾਰ ਤੋਂ ਘੱਟ ਸੂਟ ਨਹੀਂ ਪੈਣਾ ਜੀ ਇਹ ਵਾਲਾ। ਸਿਲਕ ਪਸ਼ਮੀਨੇ ਦੇ ਵਿੱਚ ਬੁਟੀਕ ਵਰਕ ਦਾ ਪੂਰਾ ਫੁੱਲ ਹੈਵੀ ਸੂਟ ਲੈ ਕੇ ਆ ਵਰਕ ਵਾਲਾ ਤੇ ਪ੍ਰਾਈਸ ਵੀ ਜੈਨੂਅਨ ਰੱਖੀ ਹੈ ਜੀ, ਸਿਰਫ ਪੰਦਰਾਂ ਸੌ ਰੁਪਏ। ਵਾਲੇ ਸੂਟ ਚੈੱਕ ਕਰੋ ਜੀ, ਇਹ ਦੁਬਾਰਾ RESTOCK ਕਰਤੇ ਆ ਜੀ। ਬਹੁਤ ਹੀ ਪਿਆਰੇ ਜਿਹੇ ਰਹਿਣ ਵਾਲੇ ਆ ਸੂਟ। ਲਓ, ਬਹੁਤ ਪਿਆਰਾ ਜਿਹਾ ਬਣਿਆ ਹੋਇਆ ਨੈਕ, ਕਲਰ ਰਹਿਣਾ ਜੀ ਇਹ ਪੀਕੌਕ ਕਲਰ, ਬਹੁਤ ਹੀ ਪਿਆਰਾ ਜਿਹਾ ਪੀਕੌਕ ਕਲਰ ਹੈ। ਦੇਖੋ ਜੀ, ਚੈੱਕ ਕਰੋ ਜੀ, ਪੂਰਾ ਫੁੱਲ ਹੈਵੀ ਵਰਕ ਆ, ਆਰੀ ਵਰਕ ਹੋਇਆ ਜੀ, ਇਹ ਆਰੀ ਵਰਕ ਲੈ ਕੇ ਆਏ ਆ ਤੇ ਇਹ ਵਾਲੀਆਂ ਰਹਿਣੀਆਂ ਜੀ ਇਹਦੀਆਂ ਸਲੀਵਸ। ਪ੍ਰਾਈਸ ਦੇ ਰਹੇ ਆ ਸਿਰਫ ਅੱਠ ਸੌ। ਲਓ ਜੀ, ਅੱਠ ਸੌ ਦੇ ਵਿੱਚ ਲੈ ਸਕਦੇ ਹੋ ਇਹ ਵਾਲਾ ਸੂਟ, ਪੂਰਾ ਫੁੱਲ ਹੈਵੀ ਵਰਕ ਵਾਲਾ ਜੀ। ਬਹੁਤ ਹੀ ਜ਼ਿਆਦਾ ਪਿਆਰਾ ਸੂਟ ਹੈ। ਲਓ, ਇਹਦੇ ਵਿੱਚ ਕਲਰ ਤੁਹਾਨੂੰ ਚੈੱਕ ਕਰਵਾ ਦਿੰਦੇ ਆ ਜੀ। ਇਹ ਵਾਲਾ ਕਲਰ ਆਊਗਾ ਜੀ ਇਹ 'ਚ ਮਹਿੰਦੀ। ਲਓ, ਮਹਿੰਦੀ ਕਲਰ ਦੀ ਵੀ ਕਾਫੀ ਡਿਮਾਂਡ ਰਹੀ ਸੀਗੀ। ਇੱਕ ਕਲਰ ਆਊਗਾ ਇਹ 'ਚ ਮਹਿੰਦੀ।
ਲਓ ਜੀ, ਚੈੱਕ ਕਰੋ ਜੀ, ਕਲਰ ਮਹਿੰਦੀ ਬਹੁਤ ਹੀ ਪਿਆਰਾ ਜਿਹਾ ਰਹਿਣਾ ਤੇ ਸਲੀਵਸ ਦੇ ਉੱਪਰ ਵੀ ਤੁਹਾਨੂੰ ਪੂਰਾ ਫੁੱਲ ਹੈਵੀ ਵਰਕ ਮਿਲਣਾ, ਭਲਾ ਬਾਟਮ ਤੇ ਲਿਆਓ, ਭਲਾ ਸਲੀਵਸ ਤੇ ਲਿਆਓ। ਲਓ ਜੀ, ਬਹੁਤ ਹੀ ਜ਼ਿਆਦਾ ਪਿਆਰਾ ਸੂਟ ਰਹਿਣਾ ਜੀ। ਪ੍ਰਾਈਸ ਦੇ ਰਹੇ ਸਿਰਫ ਅੱਠ ਸੌ। ਅੱਠ ਸੌ ਦੇ ਵਿੱਚ ਤੁਸੀਂ ਇਹ ਵਾਲਾ ਆਰੀ ਵਰਕ ਦੇ ਵਿੱਚ ਬਹੁਤ ਹੀ ਪਿਆਰਾ ਜਿਹਾ ਸੂਟ ਲੈ ਸਕਦੇ ਹੋ ਸਾਡੇ ਕੋਲ। ਬਿਲਕੁਲ ਸੌਫਟ ਸਟਾਫ ਰਹਿਣਾ। ਲਓ ਜੀ, ਇੱਕ ਕਲਰ ਆਊਗਾ ਜੀ ਇਹ ਚ ਮਾਊਸ ਜਿਹਾ ਕਲਰ, ਬਰਾਊਨ ਮਾਊਸ ਜਿਹਾ ਕਲਰ ਆਉਣਾ, ਬਹੁਤ ਜ਼ਿਆਦਾ ਪਿਆਰਾ ਕਲਰ ਹੈ ਜੀ, ਬਰਾਊਨ ਮਾਊਸ ਕਲਰ। ਲਓ ਜੀ, ਚੈੱਕ ਕਰੋ ਜੀ, ਇਹ ਵਾਲਾ ਕਲਰ ਵੀ ਚੈੱਕ ਕਰੋ, ਬਹੁਤ ਸੋਹਣਾ ਕਲਰ ਰਹਿਣ ਵਾਲਾ ਜੀ। ਦੇਖੋ, ਬਹੁਤ ਹੀ ਜ਼ਿਆਦਾ ਪਿਆਰਾ ਕਲਰ ਹੈ ਜੀ ਇਹ, ਤੇ ਇਹਦੀ ਪ੍ਰਾਈਸ ਸਿਰਫ ਦੇ ਰਹੇ ਅਸੀਂ ਤੁਹਾਨੂੰ ਅੱਠ ਸੌ। ਲਓ ਜੀ, ਇਹ ਵਾਲਾ ਵਰਕ ਆਊਗਾ ਜੀ ਸਲੀਵਸ ਦੇ ਉੱਪਰ, ਜਾਂ ਬਾਟਮ ਤੇ ਲਿਆਓ ਜਾਂ ਸਲੀਵਸ ਤੇ ਲਿਆਓ ਜੀ। ਲਓ ਜੀ, ਬਹੁਤ ਜ਼ਿਆਦਾ ਪਿਆਰਾ ਰਹਿਣ ਵਾਲਾ ਵਰਕ ਸੂਟ ਦਾ। ਪ੍ਰਾਈਸ ਦੇ ਰਹੇ ਸਿਰਫ ਅੱਠ ਸੌ ਦੇ ਵਿੱਚ। ਫੁੱਲ ਹੈਵੀ ਸੂਟ ਲੈ ਕੇ ਆਏ ਸਿਰਫ ਤੁਹਾਡੇ ਵਾਸਤੇ ਅੱਠ ਸੌ ਦੇ ਵਿੱਚ। ਲਓ, ਇੱਕ ਆਊਗਾ ਜੀ ਇਹ ਵਾਲਾ ਕਲਰ, ਇਹ ਵੀ ਬਹੁਤ ਜ਼ਿਆਦਾ ਪਿਆਰਾ ਕਲਰ ਰਹਿਣ ਵਾਲਾ ਪਿਸਤਾ ਸ਼ੇਡ ਦੇ ਵਿੱਚ। ਲਓ ਜੀ, ਪਿਸਤਾ ਸ਼ੇਡ ਦੇ ਵਿੱਚ ਚੈੱਕ ਕਰੋ ਜੀ, ਸਟਾਫ ਬਹੁਤ ਫਾਈਨ ਰਹਿਣ ਵਾਲਾ, ਬਿਲਕੁਲ ਸੌਫਟ ਸਟਾਫ, ਫਾਈਨ ਸਟਾਫ ਰਹੂਗਾ, ਬਿਲਕੁਲ ਸੌਫਟ ਕਲਰ ਚੈੱਕ ਕਰੋ ਜੀ। ਲਓ, ਪਾਰਟੀ ਵੇਅਰ ਸੂਟ ਰੈਡੀ ਕਰ ਲਓ ਜੀ, ਬਹੁਤ ਹੀ ਜ਼ਿਆਦਾ ਪਿਆਰਾ ਸੂਟ। ਲਓ, ਇਹ ਵਾਲਾ ਆਉਣਾ ਜੀ, ਬਾਟਮ ਤੇ ਲੈ ਲਓ ਜਾਂ ਸਲੀਵਸ ਉੱਪਰ ਵਰਕ ਲੈ ਲਓ। ਠੀਕ ਹੈ ਜੀ, ਪ੍ਰਾਈਸ ਦੇ ਰਹੇ ਹਾਂ ਸਿਰਫ ਤੁਹਾਨੂੰ ਅਸੀਂ ਅੱਠ ਸੌ ਦੇ ਵਿੱਚ ਇਹ ਵਾਲਾ ਸੂਟ ਦੇ ਰਹੇ ਹਾਂ ਜੀ। ਲਓ ਜੀ, ਚੈੱਕ ਕਰੋ ਜੀ, ਅੱਠ ਸੌ ਦੇ ਵਿੱਚ ਦੇ ਰਹੇ ਹਾਂ ਜੀ ਇਹ ਵਾਲਾ ਸੂਟ। ਅਗਲਾ ਕਲਰ ਤੁਹਾਨੂੰ ਹੋਰ ਚੈੱਕ ਕਰਵਾ ਦਿੰਨੇ ਆ। ਇੱਕ ਇਹ ਵਾਲਾ ਕਲਰ ਆਊਗਾ ਜੀ, ਇਹ ਵੀ ਪੀਕੌਕ ਕਲਰ ਹੈ ਜੀ, ਬਹੁਤ ਹੀ ਪਿਆਰਾ ਜਿਹਾ ਕਲਰ ਪੀਕੌਕ ਕਲਰ ਆਉਣਾ। ਚੈੱਕ ਕਰੋ ਜੀ, ਵਰਕ ਤੇ ਵਰਕ ਦਾ ਡਿਜ਼ਾਈਨ। ਲਓ ਜੀ, ਇਹ ਨੈਕ ਦਾ ਵਰਕ ਆਊਗਾ, ਇਹ ਰਹੂਗਾ ਸਲੀਵਸ ਦੇ ਉੱਪਰ ਵਰਕ ਦਾ ਜਾਂ ਬਾਟਮ ਉੱਪਰ ਲਿਆਓ ਜੀ। ਠੀਕ ਹੈ ਜੀ, ਪ੍ਰਾਈਸ ਦੇ ਰਹੇ ਹਾਂ ਸਿਰਫ ਅਸੀਂ ਤੁਹਾਨੂੰ ਅੱਠ ਸੌ ਰੁਪਏ। ਅੱਠ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਜੀ ਸਾਡੇ ਕੋਲ। ਲਓ ਜੀ, ਅਗਲਾ ਡਿਜ਼ਾਈਨ ਚੈੱਕ ਕਰੋ ਜੀ, ਇਹ ਵੀ ਕਾਫੀ ਫੇਮਸ ਡਿਜ਼ਾਈਨ ਰਿਹਾ ਜੀ, ਦੁਬਾਰਾ RESTOCK ਕੀਤੇ ਆ ਸੂਟ। ਤੇ ਇਹ ਵਾਲਾ ਗੋਲਡ ਕ੍ਰਸ਼ ਤੇ ਰਹਿਣੇ ਆ ਸੂਟ, ਮੈਚਿੰਗ ਗੋਲਡ ਕ੍ਰਸ਼ ਤੇ ਮੈਚਿੰਗ ਸੂਟ ਰਹਿਣੇ ਆ, ਬਹੁਤ ਹੀ ਪਿਆਰੇ ਜਿਹੇ ਰਹਿਣਗੇ। ਮੈਚਿੰਗ ਆਲ ਓਵਰ ਵੀ ਲੈ ਕੇ ਆਏ ਆ। ਲਓ ਜੀ, ਚੈੱਕ ਕਰੋ ਜੀ, ਇਹ ਵਾਲੀ ਆਊਗੀ ਨਾਲ ਇਹਦੇ ਬਾਟਮ। ਲਓ ਜੀ, ਇਹ ਮੈਚਿੰਗ ਬਾਟਮ ਹੈ ਜੀ, ਬਾਟਮ ਤੇ ਵਰਕ ਆਊਗਾ ਜੀ। ਚੈੱਕ ਕਰੋ, ਗੋਲਡ ਕ੍ਰਸ਼ ਦੇ ਵਿੱਚ ਸੂਟ ਬਣਿਆ ਹੋਇਆ, ਬਹੁਤ ਹੀ ਜ਼ਿਆਦਾ ਪਿਆਰਾ। ਬਾਟਮ ਦਾ ਵਰਕ, ਸਲੀਵਸ ਦਾ ਵਰਕ, ਘੇਰੇ ਦਾ ਵਰਕ। ਠੀਕ ਹੈ ਜੀ, ਦੇਖੋ ਜੀ, ਵੀਡੀਓ 'ਚ ਚੈੱਕ ਕਰ ਸਕਦੇ ਹੋ ਉਹਦਾ ਡਿਜ਼ਾਈਨ ਕਿੱਦਾਂ ਆਉਣਾ ਜੀ, ਰੈਡੀ ਕਿੱਦਾਂ ਹੋਣਾ ਸੂਟ ਇਹ।
ਪ੍ਰਾਈਸ ਰਹਿਣੀ ਇਹ ਵਾਲੇ ਸੂਟ ਦੀ ਨੌ ਸੌ ਰੁਪਏ। ਨੌ ਸੌ ਦੇ ਵਿੱਚ ਤੁਸੀਂ ਇਹ ਵਾਲਾ ਗੋਲਡ ਕ੍ਰਸ਼ ਦੇ ਵਿੱਚ ਮੈਚਿੰਗ ਸੂਟ ਲੈ ਸਕਦੇ ਹੋ। ਲਓ ਜੀ, ਬਾਟਮ ਦਾ ਵਰਕ ਵੀ ਦੇ ਰਹੇ ਹਾਂ, ਸਲੀਵਸ ਦਾ ਵਰਕ ਵੀ ਦੇ ਰਹੇ ਹਾਂ। ਬਹੁਤ ਸੋਹਣਾ ਸੂਟ ਰਹਿਣ ਵਾਲਾ ਜੀ। ਠੀਕ ਹੈ ਜੀ, ਵਿਦ ਬਾਟਮ, ਵਿਦ ਸਲੀਵਸ। ਅਗਲਾ ਕਲਰ ਚੈੱਕ ਕਰੋ ਜੀ, ਇਹ ਵੀ ਬਹੁਤ ਪਿਆਰਾ ਕਲਰ ਹੈ। ਲਓ ਜੀ, ਕਾਪਰ ਮਹਿਰੂਨ ਬਰਾਊਨ ਜੀ ਸ਼ੇਡ ਦੇ ਵਿੱਚ ਆਉਣਾ, ਕਾਫੀ ਨਾ ਤੈਨੂੰ ਕਾਫੀ ਕਹਿ ਸਕਦੇ, ਨਾ ਹੀ ਇਹਨੂੰ ਅਸੀਂ ਬਰਾਊਨ ਕਹਿ ਸਕਦੇ ਹਾਂ। ਬਹੁਤ ਸੋਹਣਾ ਕਲਰ ਰਹਿਣ ਵਾਲਾ ਜੀ ਇਹ। ਲਓ ਜੀ, ਇਹ ਆਊਗਾ ਜੀ ਵੈਲਵਟ ਕ੍ਰਸ਼ ਦੇ ਵਿੱਚ। ਵੈਲਵਟ ਕ੍ਰਸ਼ ਦਾ ਸਟੱਫ ਬਹੁਤ ਜ਼ਿਆਦਾ ਫਾਈਨ, ਸੌਫਟ, ਮੁਲਾਇਮ। ਦੇਖੋ ਜੀ, ਇਹਦੇ ਨਾਲ ਦਵਾਂਗੇ ਤੁਹਾਨੂੰ ਬਾਟਮ ਮੈਚਿੰਗ। ਲਓ ਜੀ, ਇਹ ਵਾਲੀ ਰਹਿਣੀ ਹੈ ਜੀ ਇਹਦੇ ਨਾਲ ਮੈਚਿੰਗ ਬਾਟਮ। ਚੈੱਕ ਕਰੋ ਜੀ, ਮੈਚਿੰਗ ਬਾਟਮ ਰਹਿਣੀ ਹੈ ਇਹਦੇ ਨਾਲ। ਠੀਕ ਹੈ ਜੀ, ਪ੍ਰਾਈਸ ਦੇ ਰਹੇ ਹਾਂ ਸਿਰਫ ਤੁਹਾਨੂੰ ਨੌ ਸੌ ਰੁਪਏ। ਨੌ ਸੌ ਦੇ ਵਿੱਚ ਤੁਸੀਂ ਇਹ ਵਾਲਾ ਮੈਚਿੰਗ ਸੂਟ ਲੈ ਸਕਦੇ ਹੋ, ਬਹੁਤ ਹੀ ਜ਼ਿਆਦਾ ਪਿਆਰਾ। ਲਓ ਜੀ, ਅਗਲਾ ਕਲਰ ਚੈੱਕ ਕਰੋ ਜੀ, ਇਹ ਵੀ ਨਵੀਂ ਟੋਨ ਦੇ ਵਿੱਚ ਹੈ, ਨਿਊ ਸ਼ੇਡ ਦੇ ਵਿੱਚ ਆਊਗਾ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਗੋਲਡ ਕ੍ਰਸ਼ ਦੇ ਉੱਤੇ ਰੈਡੀ ਹੈ ਜੀ। ਠੀਕ ਹੈ ਜੀ, ਗੋਲਡ ਕ੍ਰਸ਼ ਤੇ ਰੈਡੀ ਹੈ। ਇਹ ਰਹਿਣੀ ਨਾਲ ਇਹਦੇ ਬਾਟਮ, ਨਿਊ ਟੋਨ ਦੇ ਵਿੱਚ ਆਉਣਾ, ਇੰਗਲਿਸ਼ ਕਲਰ ਹੈ। ਬਾਟਮ ਦਾ ਵਰਕ, ਸਲੀਵਸ ਦਾ ਵਰਕ, ਬਹੁਤ ਹੀ ਜ਼ਿਆਦਾ ਪਿਆਰਾ ਵਰਕ ਹੈ। ਨੌ ਸੌ ਰੁਪਏ ਦੀ ਪ੍ਰਾਈਸ ਰਹਿਣ ਵਾਲੀ ਹੈ ਜੀ। ਠੀਕ ਹੈ ਜੀ, ਨੌ ਸੌ ਰੁਪਏ ਦੀ ਪ੍ਰਾਈਸ ਰਹਿਣ ਵਾਲੀ ਹੈ ਵਾਲੇ ਸੂਟ ਦੀ। ਲਓ ਜੀ, ਅਗਲਾ ਕਲਰ ਚੈੱਕ ਕਰੋ ਜੀ। ਲਓ ਜੀ, ਇਹ ਵਾਲਾ ਕਲਰ ਚੈੱਕ ਕਰੋ। ਇਹ ਆਲ ਓਵਰ ਸੂਟ ਰਹੂਗਾ ਜੀ, ਬਹੁਤ ਹੀ ਪਿਆਰਾ ਆਲ ਓਵਰ ਸੂਟ ਰਹੂਗਾ ਜੀ। ਸਲੀਵਸ ਦਾ ਵਰਕ, ਠੀਕ ਹੈ ਜੀ, ਘੇਰੇ ਦਾ ਵਰਕ ਤੇ ਇਹ ਆਊਗਾ ਜੀ ਬਾਟਮ ਦਾ ਵਰਕ। ਲਓ, ਇਹ ਵੀ ਗੋਲਡ ਕ੍ਰਸ਼ ਦੇ ਉੱਪਰ ਰੈਡੀ ਹੈ, ਬਹੁਤ ਪਿਆਰਾ ਜਿਹਾ ਸੂਟ ਹੈ ਜੀ। ਇਹ ਆਲ ਓਵਰ ਸੂਟ ਰਹੂਗਾ ਜੀ। ਇਹ ਰਹਿਣਾ ਬਾਟਮ ਦਾ ਵਰਕ। ਲਓ, ਬਹੁਤ ਜ਼ਿਆਦਾ ਪਿਆਰਾ ਸੂਟ ਹੈ ਤੇ ਪ੍ਰਾਈਸ ਦੇ ਰਹੇ ਹਾਂ ਸਿਰਫ ਤੁਹਾਨੂੰ ਅਸੀਂ ਨੌ ਸੌ ਰੁਪਏ। ਨੌ ਸੌ ਦੇ ਵਿੱਚ ਤੁਸੀਂ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਲਓ, ਇੱਕ ਇਹ ਵਾਲਾ ਕਲਰ ਮਿਲੂਗਾ ਤੁਹਾਨੂੰ। ਇਹ ਵਾਲਾ ਕਲਰ ਚੈੱਕ ਕਰਵਾ ਦਈਏ ਤੁਹਾਨੂੰ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਸੂਟ। ਇਹ ਵਾਲਾ ਰਹਿਣਾ ਜੀ ਘੇਰੇ ਦਾ ਵਰਕ। ਲਓ ਜੀ, ਘੇਰੇ ਦਾ ਵਰਕ, ਇਹ ਰਹਿਣਾ ਜੀ ਬਾਟਮ। ਬਹੁਤ ਜ਼ਿਆਦਾ ਪਿਆਰਾ ਸੂਟ, ਇਹ ਵੀ ਗੋਲਡ ਕ੍ਰਸ਼ ਦੇ ਉੱਪਰ ਰੈਡੀ ਹੈ ਜੀ। ਲਓ, ਓਪਨ ਕਰ ਦਿੰਦੇ ਥੋੜਾ ਜਿਹਾ, ਚੈੱਕ ਕਰੋ ਜੀ। ਇਹ ਵਾਲੀ ਰਹਿਣੀ ਹੈ ਜੀ ਨਾਲ ਬਾਟਮ, ਗੋਲਡ ਕ੍ਰਸ਼ ਵਿੱਚ ਰੈਡੀ ਹੈ। ਮੈਚਿੰਗ ਸੂਟ ਹੈ ਜੀ, ਬਹੁਤ ਸੋਹਣੀ ਮੈਚਿੰਗ ਰਹਿਣ ਵਾਲੀ ਹੈ ਕੰਟਰਾਸਟ ਦੇ ਵਿੱਚ। ਲਓ ਜੀ, ਪ੍ਰਾਈਸ ਦੇ ਰਹੇ ਸਿਰਫ ਨੌ ਸੌ ਰੁਪਏ। ਨੌ ਸੌ ਦੇ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਜੀ। ਇਹ ਸਨ ਅੱਜ ਦੇ ਸਾਡੇ ਸੂਟ। ਇਹਨਾਂ ਵਿੱਚ ਜਿਹੜਾ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲਓ ਤੇ ਆਪਣਾ ਆਰਡਰ ਬੁੱਕ ਕਰੋ। ਕੱਲ੍ਹ ਇੱਕ ਨਵੀਂ ਕਲੈਕਸ਼ਨ ਲੈ ਕੇ ਆਵਾਂਗੇ ਜੀ, ਬਹੁਤ ਹੀ ਜ਼ਿਆਦਾ ਪਿਆਰੀ। ਅੱਜ ਦੀ ਵੀਡੀਓ ਇੱਥੇ ਖਤਮ ਕਰਦੇ ਹਾਂ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।